ਤੇ ਹੁਣ ਬਰੀਡਾਂ ਵਾਲਾ ਹਰੇਕ ਹੀ ਹੋ ਗਿਆ। ਹੁਣ ਅਸੀਂ ਕਿਸੇ ਦਾ ਬਈ ਮੁਕਾਬਲਾ ਨਹੀਂ ਕਰ ਸਕਦੇ, ਅਸੀਂ ਮਾੜੇ ਆ, ਸਭ ਤਕੜੇ ਨੇ।
ਬਿਲਕੁਲ।
ਕਿਉਂ ਜੀ? ਬੱਕਰੀਆਂ ਨੇ ਸਾਰੀ ਉਮਰ ਗਵਾਈਆਂ ਤੇ ਦਿੰਦਾ ਸਾਰਾ ਪਿੰਡ ਗਵਾਈਆਂ। ਤੇ ਦੇਸ਼ ਵੀ ਜਾਂਦਾ ਤੇ ਬੱਕਰੀਆਂ ਦਾ ਸ਼ੌਂਕ ਵੀ ਕਰਦਾ। ਜਿਹੜੇ ਬੱਕਰੀਆਂ ਦੇ ਧੀ ਪੁੱਤ ਹੋਣਗੇ, ਉਹ ਬੱਕਰੀਆਂ ਦਾ ਕੰਮ ਜ਼ਿਆਦਾ ਕਰਨਗੇ। ਜੇ ਦੁਨੀਆ 'ਚ ਫਿਰੇ ਹੋਣ ਤਾਂ ਵੀ ਇਹਨਾਂ ਦਾ ਪਿਆਰ ਨਹੀਂ ਛੱਡਦੇ। ਸਾਡਾ ਮੋਹ ਇਹਨਾਂ ਦੇ ਵਿੱਚ ਹੁੰਦਾ। ਕਹਿੰਦਾ ਜਹੀ ਜੀ ਦੁੱਧ ਉਹੀ ਜੀ ਬੁੱਧ। ਸਾਡਾ ਇਹਨਾਂ ਦਾ ਦੁੱਧ ਪੀਤਾ ਹੋਇਆ, ਸਾਨੂੰ ਇਹਨਾਂ ਦੀ ਮੁਸ਼ਕ ਇਹਨਾਂ 'ਚ ਹੀ ਆਉਣੀ ਹੈ ਵੀਰਾ। ਜੇ ਅਸੀਂ ਜੱਜ ਲੱਗ ਜਾਈਏ ਤਾਂ ਵੀ ਸਾਡਾ ਪੇਟਾ ਨਹੀਂ ਭਰਦਾ, ਸਾਡਾ ਪੇਟਾ ਜੀ।
ਵਾਲੇਕੁਮ ਸਲਾਮ ਜੀ।
ਤੇ ਆਪਾਂ ਬਾਈਓ ਦੋ ਚਾਰ ਗੱਲਾਂ ਮੇਰੇ ਵੀਰ ਨਾਲ ਕਰਦੇ ਆ, ਜੋ ਕਿ ਪੁਰਾਣਾ ਮੁੱਢ ਹੈ ਤੇ ਦੋ ਮੁੱਢ ਚਲੇ ਗਏ ਇਹਦੇ ਪਿੰਡ ਦੇ, ਇਹਦੇ ਭਾਈਚਾਰਾ ਤੇ ਬੜੇ ਸਾਡੇ ਵਧੀਆ ਬੰਦੇ ਤੇ ਮਿਲਣਗੇ ਨਾਲੇ। ਚੱਲ ਅਸੀਂ ਨੇ ਵੀ ਜਾਣਾ। ਜਿਨ੍ਹਾਂ ਦੇ ਉਹਨਾਂ ਸ਼ਖਸਾਂ ਦੇ ਵਿੱਚੋਂ ਆਹ ਮੁੱਢ ਖੜਾ ਹੈ, ਇਹ ਮੁੱਢ ਦੇ ਨਾਲ ਤੁਹਾਨੂੰ ਮੈਂ ਦੋ ਚਾਰ ਗੱਲਾਂ ਕਰੂੰ। ਇਹ ਗੱਲਾਂ ਕਰਦੇ ਆ ਅੱਜ ਅਸੀਂ ਸੰਨ ਸੰਤਾਲੀ ਦੀਆਂ, ਜਦ ਹੱਲੇ ਗੱਲੇ ਪਏ ਨੇ, ਦੇਸ਼ ਬਦਲੀ ਹੋਈ ਹੈ, ਕੁਛ ਸਾਡੇ ਭਰਾ ਉਧਰ ਚ ਬਾਗੇ ਲਹਿੰਦੇ ਪੰਜਾਬ 'ਚ, ਕੁਛ ਅਸੀਂ ਚੜ੍ਹਦੇ ਪੰਜਾਬ 'ਚ ਬੈਠੇ ਆ। ਇਹ ਉਦੋਂ ਦੀਆਂ ਬਰੀਡਾਂ ਇਹਨਾਂ ਦੇ ਵਡੇਰੂਆਂ ਦੀਆਂ ਰੱਖੀਆਂ ਹੋਈਆਂ ਨੇ, ਜਿਨ੍ਹਾਂ ਦੇ ਅੱਜ ਨਾਂ ਚੱਲ ਰਹੇ ਨੇ। ਆਹ ਬਾਈਆਂ ਦੇ ਜਿਹੜੇ ਦਾਦੇ ਪੜਦਾਦੇ ਤੇ ਬੜੀ ਬਿੰਜੋ ਕੀ ਛੋਟੀ ਬਿੰਜੋ ਕੀ ਵਿਚਾਲੇ ਸੱਥੇ ਹੁੰਦੀ ਸੀ। ਮੈਂ ਅੱਜ ਵੀ ਤੁਹਾਨੂੰ ਸਾਹਮਣੇ ਦੱਸਦਾ ਵੀ ਨਿਸ਼ਾਨ ਜਿਉਂਦਾ। ਮੈਂ ਐਡਾ ਕੇਸ ਨਿਸ਼ਾਨ ਦੇ ਲਵੇ ਜਾਣ ਲੱਗਿਆ ਸੀ ਛੋਟਾ ਜਿਹਾ, ਮੈਨੂੰ ਬੱਕਰੀ ਰੱਖਣ ਦਾ ਕੋਈ ਪਤਾ ਨਹੀਂ ਸੀ। ਮੈਂ ਤਾਂ ਜਮੀ ਬਿੱਜੂ ਆਦਮੀ ਸੀ, ਬੌਲਾ। ਧਰਮ ਵਾਲੀ ਗੱਲ ਹੈ, ਇਹ ਤੁਹਾਨੂੰ ਦੱਸੂਗਾ ਬੰਦਾ। ਉਹ ਲਾਤਾ ਤੇਰੇ ਮੈਂ ਲੱਗਿਆ ਹੈ ਬਾ ਠੀਕ ਹੈ।
ਲਾਇਆ ਲਾਇਆ। ਲੱਗਿਆ।
ਤੇ ਇਹ ਬਾਈ ਤੁਹਾਨੂੰ ਦੱਸੂਗਾ ਗੱਲਾਂ। ਮੈਂ ਇਹ ਬਾਈ ਨੇ ਬੱਕਰੀਆਂ ਰੱਖਣ ਸਿਖਾਇਆ। ਅਸੀਂ ਇਸ ਨਿਸ਼ਾਨ ਨੂੰ ਗੁਰੂਆਂ ਪੀਰਾਂ ਚੋਂ ਸਮਝਦੇ ਹਾਂ, ਜਿੱਥੋਂ ਗੁੜਤੀ ਬੰਦੇ ਨੂੰ ਲੱਗੀ ਹੋਵੇ। ਕਿਉਂ ਕਿਹਾ ਤੀ ਕਿਸੇ ਨੇ ਵੀ ਗੁਰੂ ਏਕ ਵਿੱਦਿਆ ਨੇਕ। ਸਾਡੇ ਜਿਹੜੇ ਗੁੱਜਰ ਲੋਕ ਨੇ, ਅਸੀਂ ਗੁਰੂਆਂ ਪੀਰਾਂ ਚੋਂ ਮੰਨਦੇ ਹਾਂ ਇਹਨਾਂ ਨੂੰ। ਵਿੱਦਿਆ ਅਸੀਂ ਜਿਹਤੋਂ ਮਰਜ਼ੀ ਲੈ ਲਈਏ। ਵੀ ਇਹ ਨਿਸ਼ਾਨ ਬਹੁਤ ਪੁਰਾਣੀਆਂ ਬੱਕਰੀਆਂ ਰੱਖਦੇ ਨੇ। ਅੱਜ ਤਾਂ ਹਰ ਕੋਈ ਜੰਮ ਪਿਆ, ਤੂੰ ਤੁਰਤ ਹਰੇਕ ਤੱਤਾ ਤਾਜ਼ਾ ਉੱਠ ਖੜਿਆ ਦੁੱਧ ਦੇ ਵਾਲੇ ਚੋਂ, ਮੈਂ ਬੱਕਰੀਆਂ ਵਾਲਾ, ਮੈਂ ਬੱਕਰੀਆਂ ਵਾਲਾ। ਹਰੇਕ ਨੂੰ ਬਰੀਡ ਦਾ ਪਤਾ ਲੱਗ ਗਿਆ, ਬਰੀਡ ਰੱਖਣ ਦਾ। ਤੇ ਹੁਣ ਬਰੀਡਾਂ ਵਾਲਾ ਹਰੇਕ ਹੀ ਹੋ ਗਿਆ। ਹੁਣ ਅਸੀਂ ਕਿਸੇ ਦਾ ਬਈ ਮੁਕਾਬਲਾ ਨਹੀਂ ਕਰ ਸਕਦੇ, ਅਸੀਂ ਮਾੜੇ ਆ, ਸਭ ਤਕੜੇ ਨੇ।
ਬਿਲਕੁਲ।
ਕਿਉਂ ਜੀ? ਤੇਰੇ ਮੁੰਡੇ ਨੇ ਦਿਖਾ ਵੀ ਦਿੱਤੀਆਂ, ਬਾਕੀ ਮੈਂ ਵੀ ਦਿਖਾਊਂਗਾ। ਲਿਆਓ ਜੀ ਦੋ ਚਾਰ ਚੰਗੀਆਂ ਬੱਕਰੀਆਂ ਫੜ ਕੇ, ਵਧੀਆ ਤੋਂ ਵਧੀਆ। ਤੇ ਨਸਲ ਇਹ ਪੁਰਾਣੀ ਹਜੇ ਲਈ ਬੈਠੇ ਨੇ। ਇਹਨਾਂ ਨੇ ਭੁੱਖ ਕੱਟ ਲਈ, ਤੀਹ ਕੱਟ ਲਈ, ਬੱਕਰੀ ਵੇਚਣ ਦਾ ਸ਼ੌਂਕ ਕੋਈ ਨਹੀਂ। ਦਾਣੇ ਮੁੱਲ ਲੈ ਕੇ ਪਾਉਣਗੇ ਰੋਜ਼ਾਨਾ 'ਚ, ਇਹ ਰੋਟੀ ਤੋਂ ਆਪ ਭੁੱਖੇ ਰਹਿ ਜਾਣ। ਇਹ ਪੱਕੀਆਂ ਗੱਲਾਂ ਹੋਣਗੀਆਂ ਮੇਰੀਆਂ।
ਉਹ ਪੱਠ ਲੰਘ।
ਤੇ ਅੱਜ ਜਿੰਨੀਆਂ ਹੀ ਆ ਚਮਕਾਂ ਨੇ ਬੱਕਰੀਆਂ ਦੀਆਂ, ਕੋਈ ਨਹੀਂ ਆਜੂਗੀ ਪੱਟ, ਕਿਤੇ ਨਹੀਂ ਜਾਂਦੀ ਬਾਈ, ਦੋ ਮਿੰਟ। ਜਿਹੜੀ ਆ ਚਮਕ ਹੈ ਨਾ, ਆਹ ਚਮਕ ਤੇ ਤੁਹਾਨੂੰ ਮਿਲੂ ਨਹੀਂ। ਸੱਪ ਜਿਉਂ ਤਿਲਕਦਾ ਪਿੰਡੇ ਤੋਂ ਹੱਥ। ਕਿਉਂ ਜੀ ਤਿਲਕਦਾ ਕਿ ਨਾ? ਇਹ ਚਮਕਦਾਰ ਨੇ, ਕੋਈ ਤੇਲ ਨਹੀਂ ਲੱਗਿਆ ਹੋਇਆ ਪੱਠ ਦੇ, ਸੁੱਕੀ ਪਈ ਹੈ। ਚਮਕ ਕਾਹਦੇ ਨਾਲ ਆਊਗੀ? ਜੇ ਬੰਦੇ 'ਚ ਜਾਂ ਪਸ਼ੂ 'ਚ ਤਰੇਉਤੀ ਹੋਊਗੀ। ਜੇ ਤੇਰੇ 'ਚ ਜਾਨ ਨਹੀਂ, ਤਰੇਉਤੀ ਨਹੀਂ, ਚਮਕ ਕਾਹਦੇ ਨਾਲ ਆਊਗੀ?
ਇਹ ਸੇਵਾ ਦਾ ਮੁੱਲ ਹੈ ਬਾਈ। ਪਾਰਕ ਮੈਂ ਲੰਘਿਆ ਜਾਂਦਾ ਸੀ ਸਕੂਟਰ ਤੇ, ਇਹਦੀ ਮੰਡੀ ਲਵਾਉਂਦੀ ਪਰਾਂ ਮੰਡੀ ਹੈ ਬੱਕਰੀਆਂ ਦੀਆਂ ਬੈਠੀਆਂ ਤੀਆਂ। ਦੋ ਮਿੰਟ ਵੀਰੇ। ਆ ਨਿਸ਼ਾਨ ਬੁੜਾ ਹੋਇਆ ਫਿਰਦਾ ਤਾਂ ਵੀ ਪਤੰਦਰ ਭਰੇ ਚੱਕੀਆਂ ਵਿੱਚ ਝਿੰਜਣ ਦੇ ਲਿਆ ਲਿਆ ਕੇ ਤਿੰਨ ਤਿੰਨ ਕਿੱਲਿਆਂ ਤੋਂ ਬਾਹਰ ਕੱਢ ਕੇ ਝੀਂਜਣ ਪਾਉਂਦਾ ਦੇਖਿਆ ਮੈਂ ਬੰਦਾ। ਹਰੇਕ ਬੰਦਾ ਨਹੀਂ ਇੰਨਾ ਸਟਾਰ ਕਰਦਾ ਕੰਮ। ਤੇ ਚੰਗੀਆਂ ਬਰੀਡਾਂ ਰੱਖੀਆਂ ਹੋਈਆਂ ਨੇ ਬਾਈ ਦੀਆਂ, ਪਿੰਜੋਕੇ ਵਾਲੇ ਨਿਆਜੂ ਦੀਆਂ, ਨਿਆਜੂ ਇਹਦਾ ਨਾਂ ਹੈ। ਤੇ ਗਾਹਾਂ ਇਹਦਾ ਕਾਰੋ ਪਰਿਵਾਰ ਆ, ਮੁੰਡਾ ਬਾਹਰਲੇ ਦੇਸ਼ ਵੀ ਜਾਂਦਾ। ਵੀਰੇ ਦੋ ਮਿੰਟ ਬਾਈ। ਤੇ ਮੁੰਡਾ ਬਾਹਰਲੇ ਦੇਸ਼ ਵੀ ਜਾਂਦਾ ਤੇ ਬੱਕਰੀਆਂ ਦਾ ਸ਼ੌਂਕ ਵੀ ਕਰਦਾ। ਜਿਹੜੇ ਬੱਕਰੀਆਂ ਦੇ ਧੀ ਪੁੱਤ ਹੋਣਗੇ ਉਹ ਬੱਕਰੀਆਂ ਦਾ ਕੰਮ ਜ਼ਿਆਦਾ ਕਰਨਗੇ। ਜੇ ਦੁਨੀਆ 'ਚ ਫਿਰੇ ਹੋਣ ਤਾਂ ਵੀ ਇਹਨਾਂ ਦਾ ਪਿਆਰ ਨਹੀਂ ਛੱਡਦੇ। ਸਾਡਾ ਮੋਹ ਇਹਨਾਂ ਦੇ ਵਿੱਚ ਹੁੰਦਾ। ਕਹਿੰਦਾ ਜਹੀ ਜੀ ਦੁੱਧ ਹੋਈ ਜੀ ਬੁੱਧ, ਸਾਡਾ ਇਹਨਾਂ ਦਾ ਦੁੱਧ ਪੀਤਾ ਹੋਇਆ, ਸਾਨੂੰ ਇਹਨਾਂ ਦੀ ਮੁਸ਼ਕ ਇਹਨਾਂ 'ਚ ਹੀ ਆਉਣੀ ਹੈ ਵੀਰਾ। ਜੇ ਅਸੀਂ ਜੱਜ ਲੱਗ ਜਾਈਏ ਤਾਂ ਵੀ ਸਾਡਾ ਪੇਟਾ ਨਹੀਂ ਭਰਦਾ, ਸਾਡਾ ਪੇਟਾ ਇਹੀ ਭਰਨਗੀਆਂ। ਤੇ ਇੱਕ ਇਨਸਾਨ ਇਹਦਾ ਮੁੰਡਾ ਬੱਕਰੀਆਂ ਚਾਰਦਾ ਤੇ ਇੱਕ ਬਾਈ ਬਾਹਰ ਰਹਿੰਦਾ। ਧੰਨਵਾਦ ਬਾਈ ਦੇ, ਵਧੀਆ ਕਿੱਤਾ ਕਰਦੇ ਨੇ ਵਿਚਾਰੇ ਜਵਾਕ ਚੰਗੇ ਨੇ। ਆਹ ਦੇਖੋ ਜੀ ਬੱਕਰੀ ਬੂਰ ਕੰਨੀ ਬਹੁਤ ਸੁਨੱਖੀ ਤੇ ਪੂਰੇ ਸਿੰਗ ਸੁੰਗ ਵਧੀਆ ਲੱਗੇ ਹੋਏ ਨੇ, ਬਿੱਲ ਪੈਂਦੀ ਹੈ ਵਿੱਚ ਦੀ, ਵਾਲਾ ਵੀ ਨਹੀਂ ਦਬਿਆ ਹੋਇਆ ਤੇ ਨੱਕ ਨਕੌੜ ਚੰਗਾ ਤੇ ਬਾਕੀ ਸਾਰਾ ਹੀ ਮਾਲ ਵਧੀਆ। ਦੁਬਾਰੇ ਦੁਬਾਰੇ ਵੀ ਦਿਖਾਉਣ ਦਾ ਕੋਈ ਫਾਇਦਾ ਨਹੀਂ, ਮੁੰਡਾ ਦਿਖਾ ਚੁੱਕਿਆ। ਤੇ ਆਹ ਪੱਠਾਂ ਜੋੜੀ ਇਸੇ ਬੱਕਰੀ ਦੀ ਆ ਕਬੂਤਰੀਆਂ ਵਰਗੀ,
ਉਹ ਮੇਨ ਆ ਇਹਦਾ।
ਤੇ ਇੱਕ ਛੇਲਾ, ਹਾਂ ਇੱਕ ਛੇਲਾ ਆਤੀ ਜੀ ਬਹੁਤ ਵਧੀਆ ਕੁਆਲਿਟੀਦਾਰ ਤੇ ਚੰਗੀਆਂ ਪੱਠਾਂ ਨੇ ਬਾਈ ਦੀਆਂ। ਖੜ ਜਾਓ ਜੀ ਦੋ ਮਿੰਟ। ਤੇ ਹੁਣ ਦੋ ਚਾਰ ਗੱਲਾਂ ਮੇਰੇ ਵਾਸਤੇ ਆ ਬਾਈ ਤੋਂ ਪੁੱਛਣੀਆਂ ਨੇ ਮੈਂ। ਖੜਾ ਇਹਦਾ ਕੋਈ ਵਾਂਡੇ ਫਾਇਦਾ ਤਾਂ ਹੋਇਆ ਨਾ, ਬੱਕਰੀਆਂ ਦੀਆਂ ਗੱਲਾਂ ਤਾਂ ਆਪਾਂ ਕਰ ਲਈਆਂ। ਹਾਂਜੀ ਮਹਾਰਾਜ, ਸਾਡੇ ਬਾਰੇ ਕੋਈ ਗੱਲਾਂ ਬਾਤਾਂ ਦੋ ਚਾਰ ਸੁਣਾਓ।
ਇਹ ਬਾਈ ਆਇਆ ਸਾਡੇ ਕੋਲੇ ਪਹਿਲੀ ਗੇਰ ਆ ਕੇ ਕਹਿੰਦਾ ਬੱਕਰੀਆਂ ਲੈਣੀਆਂ ਧਾਰ, ਨਾ ਇਹ ਮੈਨੂੰ ਜਾਣਦਾ ਸੀ, ਨਾ ਮੈਂ ਇਹਨੂੰ ਜਾਣਦਾ ਸੀ। ਮੈਂ ਕਿਹਾ ਲੈ ਜਾ ਕੋਈ ਗੱਲ ਨਹੀਂ, ਕਹਿੰਦਾ ਦਸ ਮੈਨੂੰ ਪੈਸੇ ਦੇ ਦੀ, ਮੈਂ ਕਿਹਾ ਦਸ ਮੈਨੂੰ ਦੇ ਜੀ। ਇਹਨੇ ਦਸ ਦਿਨ ਪੈਸੇ ਨਹੀਂ ਦਿੱਤੇ, ਪੰਜ ਪੰਜ ਰੁਪਈਏ ਲੈ ਕੇ ਆ ਗਿਆ ਮੇਰੇ ਕੋਲੋਂ। ਜਦ ਉਹ ਭਾਅ ਨਾ ਪੰਜ ਸੌ ਰੁਪਈਆ ਬੱਕਰੀ ਦਾ ਮੁੱਲ ਸੀ ਜਿਹੜੇ ਟਾਈਮ 'ਚ ਮੇਰੇ ਤੋਂ ਲੈ ਕੇ ਗਿਆ ਸੀ। ਅੱਜ ਕਿੱਥੇ ਜਾਈ ਖੜੀ ਆ ਇਹ?
ਅੱਜ ਵੀਡੀਓ ਰਾਹੀਂ ਬੱਕਰੀਆਂ ਬਾਈ ਤੁਹਾਡੀਆਂ ਜਿਹੜੀਆਂ ਤਿੰਨ ਸੌ ਚ ਵਿਕਦੀ ਸੀ ਨਾ ਇੱਕ ਬੱਕਰੀ, ਉਹ ਤਿੰਨ ਲੱਖ ਦੀ ਵਿਕ ਚੁੱਕੀ ਅੱਜ।
ਵੀ ਚੱਕੀ
ਅਗਲਾ ਕਹਿੰਦਾ ਰਾਜੂ ਬਾਈ ਤੂੰ ਝੂਠ ਬੋਲਦਾ। ਝੂਠ ਨਹੀਂ ਜੀ, ਚੰਗੀਆਂ ਨਸਲਾਂ ਦਾ ਮੁੱਲ ਪੈਂਦਾ, ਬਰੀਡ ਦਾ ਮੁੱਲ ਪੈਂਦਾ।
ਕਹਿੰਦਾ ਜੀ ਇਹ ਤਾਂ ਮਿੱਤ ਦਾ ਫੜ ਕੇ
ਹੁਣ ਇਹਨਾਂ ਦੇ ਵਿੱਚੋਂ ਅੱਜ ਪੱਠਾਂ ਕੋਈ ਵੀ ਲੱਖ ਲੱਖ ਤੋਂ ਘੱਟ ਇਹੀ ਜੀ ਪੱਠ ਦਿੰਦਾ ਨਹੀਂ। ਪਾਲੀ ਵੱਧਦੀ ਤਾਂ ਗੱਲ ਬੇਸ਼ੱਕ ਹੋਵੇ, ਪਰ ਤੈਨੂੰ ਇਹੀ ਜੀ ਪੱਠ ਲੱਖ ਤੋਂ ਹੱਥ ਨਹੀਂ ਧਰਨ ਦਿੰਦਾ।
ਇਹ ਹਰ ਸਾਲ ਆਪਦੀਆਂ ਵੀਹ ਵੀਹ ਤੀਹ ਤੀਹ ਮੇਮਨੀਆਂ ਬੰਦਾ ਪਾਲਦਾ, ਪਾਲ ਕੇ ਘਰੇ ਬਰੀਡ ਤਿਆਰ ਕਰਦਾ। ਹੁਣ ਮੇਰੇ ਵਰਗਾ ਤਾਂ ਲੈ ਕੇ ਦਸ ਬੱਕਰੀਆਂ ਮੁੱਲ, ਕੋਈ ਕਿਧਰੋਂ ਖਿੱਚ ਲਿਆਂਦੀ, ਕੋਈ ਕਿਧਰੋਂ ਖਿੱਚ ਲਿਆਂਦੀ, ਕਿਸੇ ਨੂੰ ਕੋਈ ਬਿਮਾਰੀ ਹੈ, ਕਿਸੇ ਨੂੰ ਕੋਈ ਬਿਮਾਰੀ ਹੈ। ਸਾਡਾ ਅਸੀਂ ਲੱਖਾਂ ਦਾ ਕਾਰੋਬਾਰ ਖਤਮ ਕਰ ਲੈਂਦੇ ਆ। ਜਿਹੜੀ ਇੱਕ ਖੂਨ ਦੀ, ਇੱਕ ਬਲੱਡ ਦੀ ਬੱਕਰੀ ਹੋਊ, ਇੱਕ ਜੜਤੀ ਦੀ ਬੱਕਰੀ ਹੋਊ, ਉਸ ਮਾਲ ਨੂੰ ਕਦੇ ਬਿਮਾਰੀ ਨਹੀਂ ਪੈਂਦੀ ਜੇ ਪੂਰੀ ਸਾਂਭ ਸੰਭਾਲ ਰੱਖੇਗਾ।
ਇਹ ਸੀ
ਇਹੀ ਸਾਡੀਆਂ ਗੱਲਾਂ ਨੇ ਬਾਈ ਵੀ ਆਪਾਂ ਮੀਂਗਣਾ ਇੱਕ ਦੀਆਂ ਵੀ ਚੱਕਣੀਆਂ, ਦੋ ਦੀਆਂ ਵੀ ਚੱਕਣੀਆਂ, ਚੰਗੀ ਦੀਆਂ ਵੀ ਚੱਕਣੀਆਂ, ਮਾੜੀ ਦੀਆਂ ਵੀ ਚੱਕਣੀਆਂ।
ਕਿੱਤਾ ਤਾਂ ਉੱਡਾ ਹੀ ਆ।
ਕਿੱਤਾ ਉੱਡਾ ਹੀ ਹੈ। ਜੇ ਆਪਾਂ ਅੱਜ ਪੈਸੇ ਲਾਉਨੇ ਆ, ਤੁਹਾਨੂੰ ਗੱਲਾਂ ਸਮਝਾਉਣ ਦਾ ਮਾਰੇ ਹੀ ਖੜਾ ਮਾਰੇ, ਅਣਜਾਣ ਵੀ ਵਿੱਚ ਹੁੰਦੇ ਨੇ ਵਿਚਾਰੇ, ਪੈਸੇ ਲਾ ਕੇ ਪਛਤਾਉਂਦੇ ਨੇ, ਕਹਿੰਦਾ ਬੱਕਰਾ ਜਾਨ ਤੋਂ ਗਿਆ, ਖਾਣ ਵਾਲੇ ਨੂੰ ਸਵਾਦ ਨਾ ਆਇਆ। ਵੀ ਜੇ ਮੁੱਲ ਲਾਉਨੇ ਹੋ ਤਾਂ ਚੰਗੀਆਂ ਮੇਮਨੀਆਂ 'ਚ ਚਾਰੇ ਪਾਲ ਲਓ, ਸਾਨੂੰ ਦਸ ਦੀ ਲੋੜ ਕੋਈ ਨਹੀਂ। ਚੰਗਾ ਰੱਖ ਲਓ ਬਰੀਡਰ ਵੀ, ਉਹ ਤੇ ਪੈਸੇ ਜਿੰਨੇ ਮਰਜ਼ੀ ਲੱਗਣ, ਤੁਸੀਂ ਅੱਜ ਚੰਗੇ ਪੈਸੇ ਲਾ ਕੇ ਸਾਲ ਨੂੰ ਚੰਗੇ ਪੈਸੇ ਵੱਟੋਗੇ। ਵੀ ਮਾੜਾ ਪਸ਼ੂ ਕਦੇ ਵਾਸਤੇ ਵੀ ਨਾ ਖਰੀਦਿਆ ਕਰੋ। ਚੰਗੇ ਜਿਹੜੇ ਪੁਰਾਣੇ ਆਜੜੀ ਨੇ, ਇਹੋ ਜਿਹੇ ਗੁੱਜਰਾਂ ਦੇ ਪੁੱਤ ਸਟਾਰ, ਜਿਨ੍ਹਾਂ ਦੇ ਦਾਦੇ ਪੜਦਾਦੇ ਅੱਜ ਪਾਕਿਸਤਾਨ ਚਲੇ ਗਏ, ਇਹਨਾਂ ਦੀਆਂ ਗਾਨੀਆਂ ਵੀ ਦੇਖ ਲਓ, ਆ ਪਾਕਿਸਤਾਨ ਦੇ ਵਿੱਚੋਂ ਮੰਗਾਈਆਂ ਹੋਈਆਂ ਨੇ, ਰਿਸ਼ਤੇਦਾਰੀਆਂ ਚੋਂ ਆਈਆਂ ਹੋਈਆਂ ਨੇ ਗਾਹਾਂ ਦੀ ਗਾਹਾਂ। ਹਾਂਜੀ, ਗਾਨੀ ਵੀ ਇਹਨਾਂ ਦੀ ਬੱਕਰੀ ਦੇ ਮਾੜੀ ਨਹੀਂ ਮਿਲੂਗੀ, ਇੱਕੀ ਸੌ ਵਾਲੀ ਗਾਨੀ ਮਿਲੂਗੀ। ਆ ਇੱਕ ਗਾਨੀ ਇੱਕੀ ਸੌ ਦੀ ਹੈ ਜੀ, ਉਰੇ ਉਰੇ ਆ ਕੇ ਪੈਂਦੀ ਹੈ ਪਾਕਿਸਤਾਨ ਚੋਂ।
ਇਹ ਸੱਤਰ ਗਾਨੀਆਂ ਲੈ ਕੇ ਆਇਆ ਮੈਂ ਹੁਣ।
ਕਹਿੰਦੀ ਹੈ ਜੀ ਇਹ।
ਆਹ ਮੁੰਡਾ ਲੈ ਕੇ ਆਇਆ, ਲੈ ਸੱਚ ਦੀ ਗੱਲ ਆ ਗਈ।
ਸੱਤਰ ਗਾਨੀਆਂ ਲੈ ਕੇ ਆਇਆ ਪਰ ਪਾਈਆਂ ਨਹੀਂ ਹੈਗੀਆਂ।
ਇਹਨੇ ਵੀ ਗਾਹਾਂ ਦੀ ਗਾਹਾਂ ਹੋਰ ਦੇਸ਼ ਮੰਗਾਈਆਂ ਨੇ, ਹੋਰ ਦੇਸ਼ ਚੋਂ ਇੱਥੇ ਆਈਆਂ ਨੇ।
ਪਾਕਿਸਤਾਨ ਤੋਂ ਸਾਊਦੀ ਮੰਗਾਈਆਂ ਨੇ, ਸਾਊਦੀ ਤੋਂ ਇੱਥੇ ਆਈਆਂ ਨੇ ਜੀ, ਪਰ ਪਾਈਆਂ ਨਹੀਂ ਹੈਗੀਆਂ ਗਾਨੀਆਂ, ਇੱਕ ਗਾਨੀ ਪਾਈ ਆ ਬਸ।
ਵੀ ਇਹ ਬੰਦੇ ਨੇ ਜਿਹੜੇ ਪੁਰਾਣੇ, ਉੱਲੂ ਪੁੱਲੂ ਤੋਂ ਮਾਲ ਵੀ ਨਾ ਛੇਤੀ ਲਓ ਮੇਰੇ ਵਰਗੇ ਤੋਂ, ਜਿਹੜੇ ਪੁਰਾਣੇ ਬੰਦੇ ਨੇ ਉਹਨੂੰ ਟੱਕਰੋ ਜਾ ਕੇ, ਚੰਗੀ ਮੇਮਣੀ ਲਓ, ਚੰਗੀ ਮੇਮਣੀ ਲੈ ਕੇ ਪਾਲੋ। ਹੁਣ ਮੇਰੇ ਵਰਗੇ ਦੀ ਦਸ ਵੀਹ ਮੈਂ ਤਾਂ ਊਂ ਇਕੱਠੀਆਂ ਕਰ ਲੈਣਾ ਉਹਨਾਂ ਪਰਾਂ ਤੋਂ ਵੇਚਣ ਦਾ ਮਾਰਾ, ਇਧਰੋਂ ਇਧਰ ਟਪਾਤੀ, ਇਧਰੋਂ ਇਧਰ ਟਪਾਤੀ। ਜੇ ਪਾਲਣੀ ਹੈ ਬਰੀਡ ਦੀ ਮੇਮਣੀ ਪਾਲੋ, ਨਹੀਂ ਪਾਲੋ ਨਾ ਬਾਈ। ਚੰਗਾ ਪੈਸਾ ਲਾ ਕੇ ਚੰਗੀ ਪੈਸੇ ਕਮਾਉਂਗੇ। ਫਾਰਮ ਕਿਉਂ ਫੇਲ ਹੁੰਦੇ ਨੇ? ਮੈਂ ਦੋ ਕਿਤੋਂ ਲੈ ਲੀਆਂ, ਚਾਰ ਕਿਤੋਂ ਲੈ ਲੀਆਂ, ਪੰਜ ਕਿਤੋਂ ਲੈ ਲੀਆਂ। ਕਿਸੇ ਨੂੰ ਪੀਪੀਆਰ ਦੀ ਬਿਮਾਰੀ ਹੈ, ਕਿਸੇ ਨੂੰ ਕਾਸੇ ਦੀ ਬਿਮਾਰੀ ਹੈ, ਕਿਸੇ ਨੂੰ ਮੂੰਹ ਖੁਰ ਦੀ ਬਿਮਾਰੀ ਹੈ, ਕਿਸੇ ਨੂੰ ਅੰਦਰੋਂ ਫੇਫੜੇ ਖਰਾਬ ਨੇ ਬੱਕਰੀ ਦੇ, ਨਜ਼ਲਾ ਜ਼ੁਕਾਮ ਸੀਂਢੀ ਨਹੀਂ ਹਟਦੀ ਡੇਗਣੋਂ, ਉਹ ਸਾਰੀਆਂ ਦਾ ਪੱਠਾ ਬਿਠਾ ਦੂਗੀ ਲਿਆ ਕੇ, ਆਪਣਾ ਕਰੋੜਾਂ ਦਾ ਖਤਮ ਹੋ ਜੂ ਕਾਰੋਬਾਰ, ਇੱਕੇ ਬੇੜਾ ਬਿਠਾ ਦੂਗੀ ਸਾਰੇ ਮਾਲ ਦਾ।
ਫੱਟੇ ਨਹੀਂ ਬਹਿੰਦੀ ਹੈਗੀਆਂ, ਇੱਕੇ ਬੇੜਾ ਬਿਠਾ ਦਿੰਦੀ ਆ।
ਇਹ ਗੱਲਾਂ ਵੀਰੇ ਨੋਟ ਕਰ ਲਿਓ ਮੇਰੀਆਂ। ਮੈਨੂੰ ਛਿੱਤਰ ਖਾ ਕੇ ਗੁੜਤੀਆਂ ਲੈ ਕੇ ਉਮਰ ਲੰਘਾ ਲਈ ਮੈਨੇ ਸਾਰੀ, ਤਾਂ ਅੱਜ ਦੁਨੀਆ 'ਚ ਖੜਨ ਜੋਗੇ ਮਹਾਰਾਜ ਨੇ ਕਰੇ ਆ। ਜਿਹੜੀ ਗੱਲ ਹੈ ਵੀ ਗੁਰਗਿਆਨ ਉਹੀ ਨਹੀਂ ਮਿਲਦਾ, ਦੁਨੀਆ ਗਾ ਕੇ ਗੁਰਗਿਆਨ ਮਿਲਦਾ, ਗੁਰਗਿਆਨ ਦਿਮਾਗ ਕਾਜੂਆਂ ਨਾਲ ਨਹੀਂ ਵੱਧਦਾ।
ਦਿਮਾਗ ਧੱਕੇ ਖਾ ਕੇ ਵੱਧਦਾ ਹੈ, ਛਿੱਤਰ ਜੁੱਤੀਆਂ ਖਾ ਕੇ ਵੱਧਦਾ ਦਿਮਾਗ। ਸਾਰੀਆਂ ਘਾਟੀਆਂ ਵੀ ਦੀ ਲੰਘ ਕੇ ਦਿਮਾਗ ਕੰਮ ਕਰਦਾ ਹੈ, ਨਹੀਂ ਕਰਦਾ ਨਹੀਂ। ਕਾਜੂ ਪਿਸਤੇ ਬਦਾਮ ਜਵਾਕ ਨੂੰ ਜਿੰਨੇ ਮਰਜ਼ੀ ਰਗੜ ਕੇ ਚਾਰੀ ਜਾਓ, ਉਹਨਾਂ ਨਾਲ ਜਾਨ ਜ਼ਰੂਰ ਆ ਜੂਗੀ, ਪਰ ਦਿਮਾਗ ਨਹੀਂ ਵੱਧਦਾ।
ਪਰ ਦਿਮਾਗ ਨਹੀਂ ਆਉਂਦਾ ਹੈਗਾ।
ਜੇ ਕਾਜੂ ਪਿਸਤਿਆਂ ਨਾਲ ਦਿਮਾਗ ਵੱਧਦੇ ਹੁਣ ਤਾਂ ਸਾਰੀ ਦੁਨੀਆ ਦੇ ਦਿਮਾਗ ਵੱਜ ਜਾਣ, ਸਾਰੀ ਦੁਨੀਆ ਹੀ ਲੱਗ ਜੇ ਖਾਣ।
ਵੱਜਣ
ਵੀ ਬਹੁਤੀਆਂ ਗੱਲਾਂ ਨਹੀਂ ਕਰਦੇ ਆਪਾਂ। ਤੇ ਜਿਹੜੇ ਦੋਏ ਤਾਜੂ ਦੇ ਮੁੰਡੇ ਨੇ ਇੱਧਰ ਆ ਜਾਓ, ਦੋ ਚੰਗੀਆਂ ਬੱਕਰੀਆਂ ਲੈ ਕੇ ਆਪਣੀ ਵੀਡੀਓ ਦੇ ਮੂਹਰੇ ਅਸੀਂ ਫੋਟੋ ਲਾਵਾਂਗੇ ਤੇ ਬਾਹਲੀ ਲੰਬੀ ਵੀਡੀਓ ਨਹੀਂ। ਤੇ ਧੰਨਵਾਦ ਬਾਈਆਂ ਦਾ, ਬਹੁਤ ਵਧੀਆ ਮਾਲ ਹੈ। ਤੇ ਪਿੰਡ ਬੜੀ ਬਿੰਜੋ ਕੀ, ਇਹਨਾਂ ਦਾ ਨਾਂ ਨਿਆਜੂ ਬਾਈ, ਤੇ ਜਿਨ੍ਹਾਂ ਨੇ ਸਾਰੀ ਉਮਰ ਬੱਕਰੀਆਂ ਚਾਰ ਕੀ ਲੰਘਾਤੀ, ਜਵਾਕ ਪੜ੍ਹਾ ਤੇ ਲਿਖਿਆ ਤੇ ਇਹਨਾਂ ਦੇ ਨਾਲ ਹੀ ਕਾਰੋਬਾਰ ਸਾਰਾ ਕੁਝ ਇਹਨਾਂ ਤੋਂ ਹੀ ਕਰਿਆ ਇਨਸਾਨ ਨੇ।
ਵਿਆਹ ਤੇ ਸਾਰਾ ਕੁਝ ਇਹਨਾਂ ਦੀ ਕਰਿਆ, ਟੱਬਰ ਦਾ ਖਰਚਾ ਇਹਨਾਂ ਦੀ ਆ, ਟੱਬਰ ਦਾ ਖਰਚਾ ਇਹਨਾਂ ਦੀ ਆ, ਸਭ ਕੁਝ ਬਣਾਇਆ ਜਗਾੜ, ਘਰ ਬਣਾਏ ਨੇ, ਮੁੰਡੇ ਵਿਆਹੇ ਨੇ, ਜਗ੍ਹਾ ਲਈ ਆ,
ਹੈ ਜੀ, ਸਾਰੇ ਟੱਬਰ ਦਾ ਖਰਚਾ ਕਹਿੰਦਾ ਇਹਨਾਂ ਤੋਂ ਹੀ ਕਰਿਆ ਤੇ ਬਹੁਤ ਵਧੀਆ ਇਹਨਾਂ ਦਾ।
ਜਗ੍ਹਾ ਖਰੀਦੀ ਆ ਬਾਈ ਵਿਸਵੇ, ਉਹ ਵੀ ਇਹਨਾਂ ਦੇ ਸਿਰ ਤੋਂ ਖਰੀਦੀ।
ਸਾਰਾ ਕੁਝ ਕਰਿਆ ਇਹਨਾਂ ਦੇ ਸਿਰ ਤੋਂ ਕਰਿਆ।
ਤੇ ਬੱਕਰੀਆਂ ਨਹੀਂ ਸਾਰੀ ਉਮਰ ਗਵਾਈਆਂ ਤੇ ਦਿੰਦਾ ਸਾਰਾ ਪਿੰਡ ਗਵਾਈਆਂ।
ਹਾਂ, ਸਹੀ ਆ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਓਕੇ, ਸਤਿ ਸ੍ਰੀ ਅਕਾਲ।